ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news. ਜੇ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਜਿਹੜੀ ਹੈ ਇੱਕ ਮੁਹਿੰਮ ਛੇੜੀ ਜਾਂਦੀ ਹੈ ਤੇ ਪਿਛਲੇ ਦਿਨਾਂ ਦੇ ਵਿੱਚ ਭਾਰੀ ਬਲ ਦੇ ਵਿੱਚ ਜਿਹੜੀ ਹੈ ਸਿਟੀ ਪੁਲਿਸ ਦੇ ਜਿਹੜੇ ਡੀਐਸਪੀ ਨੇ ਜੀਐਸ ਕੰਦ ਤੇ ਉਹਨਾਂ ਦੇ ਨਾਲ ਸਿਟੀ ਦੇ ਇੰਚਾਰਜ ਰੋਣੀ ਸਿੰਘ ਦੇ ਵੱਲੋਂ ਇਸ ਪਿੰਡ ਦੇ ਵਿੱਚ ਸਮਾਣਾ ਦੇ ਨਾਲ ਲੱਗਦੇ ਮੁਰਾਦਪੁਰਾ ਦੇ ਵਿੱਚ ਰੇਡ ਕੀਤੀ ਜਾਂਦੀ ਹੈ। ਲਗਭਗ ਉਸ ਦਿਨ ਜਿਹੜੇ ਨੇ ਨਸ਼ੇ ਦੇ ਸੁਦਾਗਰ ਆਪਣਾ ਜਿਹੜਾ ਘਰ ਛੱਡ ਕੇ ਭੱਜ ਗਏ ਸਨ ਤੇ ਕੁਝ ਜਿਹੜਾ ਬਾਅਦ ਚ ਆਪਣੇ ਘਰਾਂ ਨੂੰ ਹੁਣ ਜਿੰਦੇ ਲਾ ਕੇ ਲਗਾਤਾਰ ਭੱਜਣੇ ਫਰਾਰ ਹੋ ਚੁੱਕੇ ਨੇ। ਤਸਵੀਰਾਂ ਦਿਖਾ ਦਿੱਤੀਆਂ ਜਾਣ ਕਿ ਕੱਲੇ ਕੱਲੇ ਪਿੰਡ ਦੇ ਵਿੱਚ ਜਿਹੜੇ ਨਸ਼ੇ ਦੇ ਸੁਦਾਗਰ ਨੇ ਉਹ ਆਪਣੇ ਘਰ ਛੱਡ ਕੇ ਭੱਜਣੇ ਸ਼ੁਰੂ ਹੋ ਚੁੱਕੇ ਨੇ ਤੇ ਘਰਾਂ ਨੂੰ ਜਿੰਦੇ ਲਾ ਕੇ ਵੀ ਜਾਣੇ ਸ਼ੁਰੂ ਹੋ ਚੁੱਕੇ ਨੇ। ਲਗਭਗ ਜਿੰਨੇ ਵੀ ਇਸ ਇਸ ਪਿੰਡ ਦੇ ਵਿੱਚ ਦੱਸਿਆ ਜਾ ਰਿਹਾ ਕਿ ਕਾਫੀ ਜਿਹੜੇ ਨਸ਼ੇ ਦੇ ਸੁਦਾਗਰ ਸੀਗੇ ਤੇ ਕੁਝ ਲੋਕ ਦੀ ਇਹ ਵੀ ਮੰਗ ਸੀ ਕਿ ਉਹਨਾਂ ਦੀ ਬਦੌਲਤ ਜਿਹੜੇ ਸਾਡੇ ਘਰਾਂ ਦੇ ਵਿੱਚ ਪੁਲਿਸ ਦੇ ਜਿਹੜੇ ਛਾਪੇ ਪੈਂਦੇ ਨੇ, ਕਿਉਂਕਿ ਘੁਣ ਦੇ ਨਾਲ ਜਿਹੜਾ ਆਟਾ ਹੈ ਉਹ ਲਾਜ਼ਮੀ ਪੀਸਿਆ ਜਾਂਦਾ। ਜਿਹੜੇ ਲੋਕ ਉਰੇ ਮੌਜੂਦ ਨੇ, ਇੱਕਾ ਦੁੱਕਾ ਕਾਫੀ ਲੋਕ ਹੁਣ ਜਿਹੜੇ ਰਹਿ ਚੁੱਕੇ ਨੇ ਤੇ ਅੱਧੇ ਤੋਂ ਜ਼ਿਆਦਾ ਜਿਹੜਾ ਪਿੰਡ ਹੈ ਇਸ ਟਾਈਮ ਲਗਭਗ ਫਰਾਰ ਹੋ ਚੁੱਕਿਆ ਹੈ। ਲੋਕਾਂ ਨਾਲ ਗੱਲਬਾਤ ਕਰਨ ਦੀ ਜ਼ਰੂਰ ਕਰਾਂਗੇ ਕੋਸ਼ਿਸ਼, ਕਿਉਂਕਿ ਤੁਹਾਨੂੰ ਹੋਰ ਵੀ ਘਰ ਦਿਖਾ ਦਿੰਦੇ ਆ ਕਿ ਇਸ ਪਿੰਡ ਦੇ ਵਿੱਚ ਪੰਜ ਸੌ ਘਰ ਹੈ ਤਾਂ ਚਾਰ ਸੌ ਘਰ ਜਿਹੜਾ ਹੈ ਜਿੰਦਾ ਲੱਗਿਆ ਹੋਇਆ ਫਿਲਹਾਲ ਦਿਖਾਈ ਦਿੰਦਾ ਹੈ। ਆਂਟੀ ਜੀ, ਕੀ ਨਾਮ ਹੈ ਤੁਹਾਡਾ?
ਮੂਰਤੀ ਜੀ।
ਆਂਟੀ ਜੀ, ਜਿੱਦਣ ਉਰੇ ਰੇਡ ਪਈ ਹੈ ਕਿੰਨੀ ਕੁ ਪੁਲਿਸ ਸੀ ਤੇ ਉਸ ਤੋਂ ਬਾਅਦ ਜਿਹੜੇ ਨਸ਼ੇ ਸੌਦਾਗਰ ਨੇ ਘਰ ਛੱਡ ਕੇ ਭੱਜ ਗਏ, ਕਿੱਦਾਂ ਲੱਗ ਰਿਹਾ ਹੁਣ?
ਜੀ ਹੁਣ ਤਾਂ ਹੁਣ ਕੋਈ ਕੰਮ ਨਹੀਂ ਹੈਗਾ, ਹੁਣ ਤਾਂ ਬੰਦ ਆ ਕੰਮ, ਜਮੀ ਬਿਲਕੁਲ ਸੁੰਨ ਸਰਾਏ ਗਲੀਆਂ ਹੋ ਗਈਆਂ ਵੀ ਹੁਣ ਤਾਂ ਬੰਦ ਆ ਕੰਮ।
ਹੂੰ ਹੂੰ ਬਿਲਕੁਲ ਬੰਦ ਹੈ?
ਹਾਂਜੀ, ਬੰਦ ਆ।
ਇੱਕਾ ਦੁੱਕਾ ਜਿਹੜੇ ਕੋਈ ਰਹਿੰਦੇ ਸੀਗੇ?
ਬਿਲਕੁਲ ਨਹੀਂ ਆਂਦੇ, ਉਰੇ ਅਸੀਂ ਬੈਠੇ ਨੇ, ਕੋਈ ਨਹੀਂ ਆਉਂਦਾ ਅੱਗੇ ਵਾਂਗ, ਪੋਰਾ ਵੀ ਨਹੀਂ ਆਉਂਦਾ, ਵੀ ਸਾਫ ਆ ਕੰਮ।
ਦੇਖ ਸਕਦੇ ਹੋ ਕਿ ਪਿੰਡ ਦੇ ਵਿੱਚ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਵੱਲੋਂ ਦੱਸਿਆ ਜਾਏਗਾ ਕਿ ਪਹਿਲਾਂ ਕਿ ਇਸ ਪਿੰਡ ਦੇ ਵਿੱਚ ਕਾਫੀ ਲੋਕ ਮੌਜੂਦ ਹੁੰਦੇ ਸੀ ਤੇ ਆਉਣ ਜਾਣ ਵਾਲਿਆਂ ਦਾ ਜਿਹੜਾ ਸਮਾਨ ਹੈ ਕਿ ਚਾਹੇ ਭੁੱਕੀ ਕਹਿ ਲਓ, ਚਾਹੇ ਗੋਲੀਆਂ ਕਹਿ ਲਓ, ਚਾਹੇ ਫੀਮ ਕਹਿ ਲਓ, ਚਾਹੇ ਤੁਸੀਂ ਚਿੱਟਾ ਕਹਿ ਲਓ, ਉਹ ਜਿਹੜਾ ਹੁਣ ਸਾਰਾ ਨਸ਼ਾ ਇਸ ਪਿੰਡ ਦੇ ਵਿੱਚੋਂ ਬਰਾਮਦ ਹੁੰਦਾ ਸੀ ਤੇ ਪਿਛਲੇ ਦਿਨਾਂ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਉਰੇ ਜਿਹੜੀ ਹੈ ਰੇਡ ਕੀਤੀ ਜਾਂਦੀ ਹੈ ਤੇ ਵੈਰੀਫਿਕੇਸ਼ਨਾਂ ਕਰਕੇ ਪੁਲਿਸ ਦੇ ਵੱਲੋਂ ਹੁਣ ਜਿਹੜੇ ਨੇ ਪਰਚੇ ਵੀ ਕੀਤੇ ਗਏ ਨੇ।
ਹੁਣ ਤਾਂ ਜੀ ਬੰਦ ਹੀ ਹੋ ਰਿਹਾ ਗਾ, ਬੰਦ ਹੋ ਗਿਆ। ਜਿੱਦੇ ਦੀ ਰੇਡ ਪਈ ਆ।
ਹੋਰ ਵੀ ਕਾਫੀ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਫਿਲਹਾਲ ਤੁਹਾਨੂੰ ਅਸੀਂ ਜਿੰਦਿਆਂ ਦੀਆਂ ਜਿਹੜੀਆਂ ਤਸਵੀਰਾਂ ਉਹ ਵੀ ਤੁਹਾਨੂੰ Public Samana news ਦਾ ਐਕਸਕਲੂਸਿਵ ਜਿਹੜੀਆਂ ਤਸਵੀਰਾਂ ਨੇ ਉਹ ਵੀ ਤੁਹਾਡੇ ਨਾਲ ਹੁਣ ਅਸੀਂ ਸਾਂਝੀਆਂ ਕਰਾਂਗੇ। ਅਗਲੀ ਗਲੀ ਦੀ ਜਿਹੜੀ ਤਸਵੀਰ ਹੈ ਤੁਹਾਡੇ ਨਾਲ ਫਿਰ ਅਸੀਂ ਸਾਂਝੀ ਕਰ ਰਹੇ ਹਾਂ ਕਿ ਪਿੰਡ ਦੇ ਹਾਲਾਤ ਦੇਖੋ, ਜਿਸ ਪਿੰਡ ਦੇ ਵਿੱਚ ਜਿਹੜਾ ਨਸ਼ੇ ਦਾ ਗੜ ਮੰਨਿਆ ਜਾਂਦਾ ਸੀ, ਇਸ ਟਾਈਮ ਇਹ ਗਲੀ ਜਿਹੜੀ ਇੰਨੀ ਕੁ ਸੁੰਨੀ ਹੋ ਚੁੱਕੀ ਹੈ, ਉਰੋਂ ਜਿਹੜਾ ਪਰਿੰਦਾ ਵੀ ਜਿਹੜਾ ਹੁਣ ਲੰਘਣ ਦੇ ਲਈ ਸੋਚਦਾ ਹੈ ਕਿ ਇੱਥੇ ਕਿੱਥੇ ਸਾਨੂੰ ਨਸ਼ਾ ਨਾ ਮਿਲ ਜੇ। ਪਰ ਪੁਲਿਸ ਦਾ ਜਿਹੜਾ ਐਕਸ਼ਨ ਹੈ ਕਾਫੀ ਜਿਹੜਾ ਦਿਖਦਾ ਨਜ਼ਰ ਆਉਂਦਾ ਹੈ। ਇਹਨਾਂ ਦੇ ਉੱਤੇ ਹੁਣ ਜਿਹੜਾ ਠੱਲ ਪਾਉਣ ਦੀ ਲਗਾਤਾਰ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਗਈ। ਇੱਕ ਹੋਰ ਤਸਵੀਰ ਦਿਖਾ ਦਿੱਤੀ ਜਾਵੇ ਕਿ ਨਵਾਂ ਜਿਹੜਾ ਘਰ ਹੈ ਦੇਖ ਸਕਦੇ ਹੋ, ਇਹ ਵੀ ਜਿਹੜਾ ਬੰਦ ਪਿਆ ਹੈ। ਇੱਥੇ ਵੀ ਜਿਹੜਾ ਪਿਲਾ- ਪਿਛਲੇ ਦਿਨਾਂ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਰੇਡ ਕੀਤੀ ਗਈ ਸੀ। ਕਰੀਏ ਵੀ ਠੀਕ ਹੈ ਮਾਹੌਲ?
ਹਾਂ, ਸਕਦਾ ਹੀ ਆ, ਠੀਕ ਹੈ, ਮਾਹੌਲ ਠੀਕ ਹੈ।
ਠੀਕ ਹੈ। ਬੀਬੀ, ਕੀ ਨਾਮ ਹੈ ਤੁਹਾਡਾ?
ਪ੍ਰੀਤੋ ਹੈ ਜੀ।
ਅੱਛਾ, ਪ੍ਰੀਤੋ ਹੈ। ਬੀਬੀ, ਜਿੱਦਣ ਦਾ ਪੁਲਿਸ ਦੀ ਉਰੇ ਰੇਡ ਪਈ ਹੈ ਕੋਈ ਆਇਆ ਫਿਰ ਉਰੇ ਨਸ਼ਾ ਲੈਣ?
ਹਾਂ, ਨਾ ਨਾ ਨਾ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਕੋਈ ਨਹੀਂ ਆਇਆ। ਫਿਰ ਨਸ਼ੇ ਜਿਹੜੇ ਸੌਦਾਗਰ ਸੀ ਇਹ ਘਰ ਕਿਉਂ ਛੱਡ ਕੇ ਭੱਜ ਗਏ?
ਹਾਂ ਹਾਂ ਜੀ, ਕੀ ਪਤਾ ਭੱਜ ਗਏ ਹੋਣੇ, ਫਿਰ ਵੀ ਫੜ ਲੈਣਾ ਸਾਨੂੰ।
ਹੂੰ ਸਮਾਣਾ ਤੋਂ ਪੱਤਰਕਾਰ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.